ਦਿਨ ਪ੍ਰਤੀ ਦਿਨ ਜਿਹੜੀ ਲੋਕਾਂ ਦੇ ਵਿੱਚ ਲੋਕਪ੍ਰਿਯਤਾ ਉਹ ਵੱਧਦੀ ਜਾ ਰਹੀ ਹੈ। ਔਰ ਸ਼੍ਰੋਮਣੀ ਅਕਾਲੀ ਦਲ ਦੀ ਪਿਛਲੀਆਂ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਧੱਕੇਸ਼ਾਹੀ ਦੇ ਬਾਵਜੂਦ ਤੁਸੀਂ ਇਹ ਦੇਖੋ ਵੀ 22.5% ਵੋਟ, ਹਾਲਾਂਕਿ 900 ਦੇ ਕਰੀਬ ਸਾਡੇ ਜਿਹੜੇ ਉਮੀਦਵਾਰ ਹੈ ਉਹਨਾਂ ਨੂੰ ਇਹਨਾਂ ਨੇ ਕਾਗਜ਼ ਦਾਖਲ ਵੀ ਨਹੀਂ ਕਰਨ ਦਿੱਤੇ। ਹੁਣ ਡਰ ਕਿਸ ਤੋਂ ਲੱਗ ਰਿਹਾ ਹੈ? ਡਰ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਲੱਗ ਰਿਹਾ ਹੈ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਪੰਜਾਬ ਦੇ ਹਰ ਇੱਕ ਮੁੱਦੇ ਨੂੰ, ਸਰਕਾਰ ਦੇ ਖਿਲਾਫ ਹਰੇਕ ਗੱਲ, ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਜੇ ਉਹਨਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਨ। ਇਸ ਕਰਕੇ ਤੁਸੀਂ ਉਹਨਾਂ ਦੇ ਖਿਲਾਫ ਇੱਕ ਝੂਠੀ ਸਿੱਟ ਬਣਾਈ। ਉਹ ਸਿੱਟ ਦੇ ਰਾਹੀਂ ਉਹਨਾਂ ਸਿੱਟ ਦੇ ਜਿਹੜੇ ਮੈਂਬਰ ਲਾਏ ਹੈ, ਜਿਹੜੇ ਉਸ ਸਿੱਟ ਦੇ ਚੇਅਰਮੈਨ ਹੈ, ਉਹ ਸਾਰੇ ਪੰਜਾਬੀ ਜਾਣਦੇ ਹੈ ਕਿ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਜਿਨ੍ਹਾਂ ਨੇ ਸਾਡੇ ਪ੍ਰਧਾਨ ਸਾਹਿਬ ਤੇ ਜਦੋਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਵੱਲੋਂ ਸੇਵਾ ਲਗਾਈ ਗਈ ਸੀ, ਉਸ ਸਮੇਂ ਕਾਤਲਾਨਾ ਹਮਲਾ ਹੋਇਆ ਤੇ ਉਸ ਸਮੇਂ ਇਹ ਉੱਥੇ ਸੀਪੀ ਸੀਗੇ ਤੇ ਅੱਜ ਵੀ ਸੀਪੀ ਹੈ, ਉਹਨਾਂ ਨੂੰ ਇਸ ਸਿੱਟ ਦਾ ਮੁਖੀ ਲਗਾਇਆ ਗਿਆ। ਉਸ ਦੇ ਨਾਲ ਹੀ ਤੇ ਦੂਜੇ ਜਿਹੜੇ ਸਿੱਟ ਦੇ ਹਰਪਾਲ ਸਿੰਘ, ਇਹਨਾਂ ਨੇ ਜਦੋਂ ਹਮਲਾ ਕਰਨ ਆਇਆ ਸਰਦਾਰ ਸੁਖਬੀਰ ਸਿੰਘ ਬਾਦਲ ਤੇ, ਜਿਹੜਾ ਦੋਸ਼ੀ ਹੈ ਉਹਨੂੰ ਪਨਾਹ ਦਿੱਤੀ ਤੇ ਉਸ ਦੇ ਨਾਲ ਲੱਗ ਕੇ ਰੇਕੀ ਕਰਵਾਈ। ਤੇ ਦੂਜਾ ਹੈਗਾ ਗੁਰਵੰਤ ਸਿੰਘ ਬੈਂਸ ਐਸਪੀ, ਉਹ ਜਿਹੜਾ ਐਸਪੀ ਹੈ ਉਹਨੇ ਉਹਨੂੰ ਅਕਾਲੀ ਸਰਕਾਰ ਦੇ ਦੌਰਾਨ ਭ੍ਰਿਸ਼ਟਾਚਾਰ ਦੇ ਕੇਸ 'ਚ ਅੰਦਰ ਦਿੱਤਾ ਤੇ ਸਜ਼ਾ ਹੋਈ। ਉਸ ਤੋਂ ਬਾਅਦ ਡੀਐਸਪੀ ਬੇਅੰਤ ਜੁਨੇਜਾ, ਜਿਹੜਾ ਕਿ ਆਮ ਆਦਮੀ ਪਟਿਆਲਾ ਤੋਂ ਜਿਹੜਾ ਆਮ ਆਦਮੀ ਦਾ ਬੜਾ ਪਹਿਲੀ ਕਤਾਰ ਦਾ ਆਗੂ ਹੈ, ਉਹਦਾ ਸਕਾ ਭਰਾ ਹੈ। ਸੋ ਇਸ ਕਰਕੇ ਇੱਥੇ ਹੀ ਬਸ ਨਹੀਂ, ਜਿਹੜੀ ਡਾਕਟਰ ਰਵਜੋਤ ਕੌਰ ਗਰੇਵਾਲ, ਜਿਹਨੂੰ ਤਰਨ ਤਾਰਨ ਤੋਂ ਐਸਐਸਪੀ ਸੀਗੀ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸ਼ਿਕਾਇਤ ਤੇ ਉਹਨੂੰ ਉੱਥੋਂ ਸਸਪੈਂਡ ਕੀਤਾ ਗਿਆ ਤੇ ਉਹਨੂੰ ਹੁਣ ਵਿਜੀਲੈਂਸ ਦਾ ਮੁਖੀ ਲਾ ਰਹੇ ਹੈ। ਸੋ ਸਿੱਧਮ ਸਿੱਧਾ ਇਹ ਸਰਕਾਰ ਸਿੱਧਮ ਸਿੱਧਾ ਸਾਡੇ ਲੀਡਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਝੂਠੇ ਕੇਸਾਂ 'ਚ ਘੜੀਸਣਾ ਚਾਹੁੰਦੀ ਹੈ। ਪਰ ਪੰਜਾਬ ਦੇ ਲੋਕ ਬੜੇ ਅਣਖੀਲੇ ਤੇ ਜੋਸ਼ੀਲੇ ਹੈ ਤੇ ਅਸੀਂ ਸਾਰਾ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਤੁਸੀਂ ਬਾਜ ਆ ਜਾਓ, ਇਹਨਾਂ ਗਿੱਦੜ ਧਮਕੀਆਂ ਤੋਂ ਸ਼੍ਰੋਮਣੀ ਅਕਾਲੀ ਦਲ ਡਰਨ ਵਾਲਾ ਨਹੀਂ। ਸੋ ਮੈਂ ਇੱਥੇ ਹੀ ਵਿਰਾਮ ਦਿੰਦਾ ਤੇ ਹੁਣ ਚਰਨਜੀਤ ਸਿੰਘ ਜੀ ਕਾਲੇਵਾਲ ਸਾਹਿਬ, ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉਹ 328 ਜਿਹੜੇ ਸਰੂਪ ਹੈ ਉਹਨਾਂ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਦੇਖਦੇ ਹਾਂ ਕਿ ਮੀਡੀਆ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ 328 ਸਰੂਪਾਂ ਬਾਰੇ ਜ਼ਿਕਰ ਰੋਜ਼ ਆਪਣੀ ਪਿੱਠ ਆਪੇ ਥਪਥਪਾਉਂਦੇ, ਮੈਂ ਇਸ ਬਾਰੇ ਤੁਹਾਨੂੰ ਵਿਸਤਾਰਪੂਰਵਕ ਜਾਣਨਾ ਚਾਹੁੰਦਾ, ਕਿਉਂਕਿ 328 ਸਰੂਪ ਦਾ ਜਿਹੜਾ ਮਸਲਾ ਬੜਾ ਪੁਰਾਣੇ ਸਮੇਂ ਤੋਂ ਮਸਲਾ ਸੀ।
ਲੇਕਿਨ ਉਸ ਸਮੇਂ ਉਸ ਜਗ੍ਹਾ ਤੇ ਕਮਲਜੀਤ ਸਿੰਘ ਜਿਹੜਾ 18-20 ਸਾਲ ਤੋਂ ਤਕਰੀਬਨ ਉਸ ਜਗ੍ਹਾ ਤੇ ਇੰਚਾਰਜ ਸੀ ਸਟੋਰ 'ਚ, ਜਦੋਂ ਉਹਦੀ ਰਿਟਾਇਰਮੈਂਟ ਆਈ, ਜਦੋਂ ਉਹ ਤੋਂ ਚਾਰਜ ਲਿਆ ਗਿਆ ਤਾਂ ਪਤਾ ਲੱਗਿਆ ਕਿ ਮਹਾਰਾਜ ਦੇ ਜਿਹੜੇ ਸਰੂਪ ਹੈ ਉਹ ਉੱਥੇ ਪੂਰੇ ਨਹੀਂ ਮਿਲ ਰਹੇ ਸੀ। ਲੇਕਿਨ ਜਦੋਂ ਉਸ ਦੇ ਸੰਬੰਧੀ 'ਚ ਉਸ ਨੂੰ ਟੌਰਚਰ ਕੀਤਾ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਤਾਂ ਉਸ ਵਿਅਕਤੀ ਨੇ ਮੰਨਿਆ ਕਿ ਉਹਨਾਂ ਵੱਲੋਂ ਇਹ 328 ਜਿਹੜੇ ਸਰੂਪ ਹੈ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਦਿੱਤੇ ਗਏ ਹੈ। ਲੇਕਿਨ ਮਸਲਾ ਇਹ ਕਰਪਸ਼ਨ ਦਾ, ਉਸ ਵਿਅਕਤੀ ਨੇ ਜਿਹੜੀ ਭੇਟਾ ਸੀ, ਭੇਟਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਨਹੀਂ ਜਮ੍ਹਾਂ ਕਰਾਈ। ਲੇਕਿਨ ਉਸ ਤੋਂ ਇੱਥੇ ਹੀ ਬਸ ਨਹੀਂ, ਇਸ ਦੇ ਸੰਬੰਧ ਜਿੰਨੇ ਵੀ ਉੱਥੇ ਯੋਗ ਅਫਸਰ ਸੀ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਸਰਦਾਰ ਰੂਪ ਸਿੰਘ ਸੀ, ਉਹਨਾਂ ਤੇ ਵੀ ਕਾਰਵਾਈ ਕੀਤੀ ਗਈ ਤੇ 16 ਹੋਰ ਅਧਿਕਾਰੀ ਜਿਹੜੇ ਜ਼ਿੰਮੇਵਾਰ ਮੰਨੇ ਜਾਂਦੇ ਸੀ ਉਹਨਾਂ ਦੇ ਖਿਲਾਫ ਸ਼੍ਰੋਮਣੀ ਕਮੇਟੀ ਨੇ ਕਾਰਵਾਈ ਕਰੀ। ਲੇਕਿਨ ਜੋ ਭੇਟਾ ਸੀ ਉਹ ਵੀ ਉਹਨਾਂ ਵਿਅਕਤੀਆਂ ਕੋਲੋਂ ਜਮ੍ਹਾਂ ਕਰਾਈ ਗਈ, ਲੇਕਿਨ ਉਹਨਾਂ ਨੇ ਮੰਨਿਆ ਕਿ ਇਹ ਮਾਮਲਾ ਉਹਨਾਂ ਦੇ ਕਰਪਸ਼ਨ ਦਾ ਸੀਗਾ। ਲੇਕਿਨ ਭਰਾਵੋ, ਜਿਹੜਾ ਵੀ ਮਹਾਰਾਜ ਦੇ ਸਰੂਪ ਅੱਜ ਇਹ ਸਰਕਾਰ ਬੇਅਦਬੀ ਦਾ ਨਾਮ ਦਿੰਦੀ ਹੈ, ਕਦੇ ਵੀ ਬੇਅਦਬੀ ਦਾ ਮਸਲਾ ਇਹ ਨਹੀਂ ਹੈ। ਜਦੋਂ ਵੀ ਇਹ ਮਹਾਰਾਜ ਦੇ ਸਰੂਪ ਹੈ ਗੁਰੂ ਧਾਮਾਂ ਦੇ ਵਿੱਚ ਗਏ ਆ, ਲੇਕਿਨ ਉਹਨਾਂ ਦੀ ਜਿਹੜੀ ਸਿਰਫ ਭੇਟਾ ਹੀ ਨਹੀਂ ਉਸ ਵਿਅਕਤੀ ਵੱਲੋਂ ਜਮ੍ਹਾਂ ਕਰਾਈ ਗਈ। ਲੇਕਿਨ ਇਹਦਾ ਪ੍ਰੋਸੈਸ ਇੱਦਾਂ ਨਹੀਂ ਵੀ ਤੁਸੀਂ ਆਓ ਅੱਜ ਮਹਾਰਾਜ ਦਾ ਸਰੂਪ ਲੈ ਕੇ ਆਪਣੇ ਜਿੱਥੇ ਵੀ ਕਿਤੇ ਜਾ ਸਕਦੇ, ਲੇਕਿਨ ਉਸ ਦੇ ਸੰਬੰਧ ਵਿੱਚ ਜਿਹੜਾ ਉਹਦਾ ਪਰਫਾਰਮਾ, ਉਸ ਦੇ ਪਰਫਾਰਮੇ 'ਚ ਪਹਿਲਾਂ ਪ੍ਰਚਾਰਕ ਜਿਹੜਾ ਉੱਥੇ ਨਾਲ ਸੰਬੰਧਿਤ ਹੁੰਦਾ ਉਹ ਗੁਰਦੁਆਰਾ ਸਾਹਿਬ 'ਚ ਜਾ ਕੇ ਰਿਪੋਰਟ ਕਰਦਾ ਕਿ ਇਸ ਸਹੀ ਜਗ੍ਹਾ ਇੱਥੇ ਆਪਾਂ ਮਹਾਰਾਜ ਦਾ ਸਰੂਪ ਦੇ ਸਕਦੇ ਹਾਂ। ਔਰ ਉਸ ਤੋਂ ਉਪਰੰਤ ਫਿਰ ਜਿਹੜਾ ਉਸ ਹਲਕੇ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਹੁੰਦਾ, ਫਿਰ ਉਹ ਉਸ ਤੇ ਤਸਦੀਕ ਕਰਦਾ ਕਿ ਇਹ ਬਿਲਕੁਲ ਯੋਗ ਹੈ, ਇਸ ਸਥਾਨ ਤੇ ਮਹਾਰਾਜ ਦਾ ਸਰੂਪ ਦਿੱਤਾ ਜਾਵੇ। ਸੋ ਇਹ ਜਿਹੜੀ ਪ੍ਰਕਿਰਿਆ ਸ਼੍ਰੋਮਣੀ ਕਮੇਟੀ ਦਾ ਬੜੀ ਬਾਖੂਬੀ ਦੇ ਨਾਲ, ਬੜੀ ਸੰਜੀਦਗੀ ਦੇ ਨਾਲ ਇਹ ਮਹਾਰਾਜ ਦੇ ਸਰੂਪ ਹੈ ਜਿਹੜੇ ਇਸ਼ੂ ਕੀਤੇ ਜਾਂਦੇ ਆ। ਸੋ ਜੋ ਅੱਜ ਮੁੱਖ ਮੰਤਰੀ ਸਾਹਿਬ ਇਹ ਪ੍ਰਚਾਰ ਕਰਨੇ ਆ ਕਿ ਇਹ ਬੇਅਦਬੀ ਦਾ, ਸੋ ਭਰਾਵੋ ਬੇਅਦਬੀ ਦਾ ਇਹ ਕੋਈ ਮੁੱਦਾ ਨਹੀਂ ਹੈ। ਸਰਕਾਰ ਆਪਣੇ ਮਸਲੇ 'ਚ ਭਟਕ ਕੇ ਅੱਜ ਇਹਨੂੰ ਬੇਅਦਬੀ ਦਾ ਮੁੱਦਾ ਲੋਕਾਂ 'ਚ, ਪੰਜਾਬੀਆਂ 'ਚ ਫੇਰ ਦੁਬਾਰਾ ਲਿਆ ਰਹੀ ਹੈ। ਸੋ ਲੇਕਿਨ ਅੱਜ ਸਰਕਾਰ ਨੂੰ ਸਿਰਫ ਉਹਨਾਂ ਦਾ ਪੁੱਛਣਾ ਚਾਹੀਦਾ ਕਿ ਪਿਛਲੇ 1.25 ਸਾਲ 'ਚ ਤੁਸੀਂ ਕੰਮ ਕੀ ਕੀਤਾ। ਬੇਅਦਬੀ ਦੇ ਜਿਹੜੇ ਮੁੱਦਾ ਹੈ ਇਸ ਨੂੰ ਆਪਾਂ ਮੁੱਦੇ ਨੂੰ ਨਾ ਬਣਨ ਦਈਏ। ਸਰਕਾਰ ਨੂੰ ਇਸ ਪ੍ਰਤੀ ਜਦੋਂ ਵੀ ਪਿੰਡਾਂ 'ਚ ਆਉਂਦੇ ਉਹਨਾਂ ਦੇ MLA ਮੰਤਰੀਆਂ ਨੂੰ ਘੇਰ ਕੇ ਜਿਹੜਾ 4.25 ਸਾਲ ਦਾ ਇਹ ਬਾਰੇ ਜਾਣਨਾ ਚਾਹੀਏ ਕਿ 4.25 ਸਾਲ ਦੇ ਵਿੱਚ ਪੰਜਾਬ 'ਚ ਤੁਸੀਂ ਕੀਤਾ ਕੀ ਹੈ।
ਆਓ ਜੀ ਖੇੜਾ ਸਾਹਿਬ ਕਰੋ ਜੀ।
ਅੱਜ ਜਿਵੇਂ ਕਾਲੇਵਾਲ ਸਾਹਿਬ ਨੇ ਗੱਲ ਕਰੀ ਹੈ ਤੇ ਪਾਵਨ ਸਰੂਪ 328 ਸਰੂਪਾਂ ਬਾਰੇ, ਉਹਦੇ ਵਿੱਚ ਜਿਹੜੀ ਭਾਈ ਈਸ਼ਰ ਸਿੰਘ ਜੀ ਵੱਲੋਂ ਇੱਕ ਤਫਤੀਸ਼ ਕੀਤੀ ਗਈ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ, ਉਹਨਾਂ ਨੇ ਜਿਹੜੀ ਪੂਰੀ ਤਫਤੀਸ਼ ਕਰੀ, ਉਹਦੇ ਵਿੱਚ ਜਿਹੜਾ 5 ਨੰਬਰ ਦੋਸ਼ੀ ਆ ਮੇਨ ਜਸਪ੍ਰੀਤ ਸਿੰਘ, ਜਿਹੜਾ ਇਸ ਟਾਈਮ ਮੌਜੂਦਾ ਪੰਜਾਬ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਪਲੈਨਿੰਗ ਬੋਰਡ ਦਾ ਚੇਅਰਮੈਨ ਲਾਇਆ ਗਿਆ, ਉਹਨੂੰ ਅੰਮ੍ਰਿਤਸਰ ਦਿਹਾਤੀ ਦਾ ਜ਼ਿਲ੍ਹਾ ਪ੍ਰਧਾਨ ਲਾਇਆ ਗਿਆ, ਉੱਥੇ ਲੋਕਲ ਬਾਡੀ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਉਹਦਾ ਸਕਰੀਨਿੰਗ ਕਮੇਟੀ ਦਾ ਮੈਂਬਰ ਲਗਾਇਆ ਗਿਆ। ਕਹਿਣ ਤੋਂ ਭਾਵ ਵੀ ਜਿਹੜਾ ਬੰਦਾ ਉਸ ਪੂਰੇ ਰਿਪੋਰਟਸ ਦੇ ਵਿੱਚ ਦੋਸ਼ੀ ਪਾਇਆ ਗਿਆ, ਅੱਜ ਵੀ ਅਹਿਮ ਅਹੁਦਿਆਂ ਤੇ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਕੰਮ ਕਰ ਰਿਹਾ ਹੈ।
ਸਰਕਾਰ ਨੂੰ ਇਸ ਗੱਲ ਦਾ ਜਵਾਬ ਦੇਣਾ ਪਊਗਾ ਵੀ ਬਾਕੀ ਤਾਂ ਤੁਸੀਂ ਬੜਾ ਨੰਬਰ ਰਚ ਰਹੇ ਹੋ, ਲੋਕਾਂ ਨੂੰ ਬੜਾ ਭੁਲੇਖੇ 'ਚ ਪਾ ਕੇ ਇਹ ਤੇ ਕਾਰਵਾਈ ਕਰ ਰਹੇ ਹੋ। ਕਿਆ ਤੁਹਾਡੀ ਸਿੱਟ ਵੱਲੋਂ ਹੁਣ ਤੱਕ ਉਹਦੇ ਤੇ ਕੋਈ ਕਾਰਵਾਈ ਕਰੀ ਗਈ ਹੈ? ਕਿਆ ਤੁਸੀਂ ਤੁਹਾਡੇ ਵੱਲੋਂ ਉਹਦੀ ਕੋਈ ਗ੍ਰਿਫਤਾਰੀ ਪਾਈ ਗਈ ਹੈ ਜਾਂ ਤੁਸੀਂ ਉਹਨੂੰ ਕਿਸੇ ਅਹੁਦੇ ਤੋਂ ਹਟਾਇਆ ਗਿਆ? ਤੁਹਾਨੂੰ ਇਸ ਗੱਲ ਦਾ ਵੀ ਜਵਾਬ ਦੇਣਾ ਪਊਗਾ। ਦੂਜੀ ਗੱਲ, ਜਦੋਂ 2022 ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜੀ ਜਾ ਰਹੀ ਸੀ, ਮੇਨ ਚਾਰ ਅਹਿਮ ਮੁੱਦਿਆਂ ਤੇ ਇਹਨਾਂ ਨੇ ਪੰਜਾਬ ਦੇ ਵਿੱਚ ਮੁੱਦੇ ਬਣਾਏ ਗਏ ਸੀਗੇ। ਪਹਿਲਾਂ ਇਹਨਾਂ ਨੇ ਬਣਾਇਆ ਸੀ ਬੇਅਦਬੀ ਦਾ ਮੁੱਦਾ, ਦੂਜਾ ਬਣਾਇਆ ਸੀ ਇਹਨਾਂ ਨੇ ਨਸ਼ੇ ਨੂੰ ਜੜੋਂ ਖਤਮ ਕਰਨ ਦਾ ਮੁੱਦਾ, ਤੀਜਾ ਬਣਾਇਆ ਸੀ ਇਹਨਾਂ ਨੇ ਵੀ ਪੰਜਾਬ ਦੇ ਵਿੱਚ ਮਾਈਨਿੰਗ ਮਾਫੀਆ ਨੂੰ ਖਤਮ ਕਰਕੇ ਸਾਲ ਦਾ 20 ਤੋਂ 22 ਹਜ਼ਾਰ ਕਰੋੜ ਰੁਪਈਆ ਪੰਜਾਬ ਦੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾਇਆ ਜਾਊਗਾ। ਚੌਥਾ ਮੁੱਦਾ ਸੀ ਇਹਨਾਂ ਦਾ ਵੀ ਕਰਪਸ਼ਨ ਫ੍ਰੀ ਕਰਕੇ ਸਟੇਟ ਨੂੰ, ਪੰਜਾਬ ਨੂੰ ਕਰਜ਼ਾ ਮੁਕਤ ਕਰਿਆ ਜਾਊਗਾ। ਕਿਆ ਅੱਜ ਕਿਸੇ ਬੇਅਦਬੀ ਦੇ ਵਿੱਚ ਪੰਜਾਬ ਸਰਕਾਰ ਕਿਤੇ ਇਨਸਾਫ ਦੇ ਸਕੀ ਹੈ? ਅੱਜ ਵੀ ਇਹਨਾਂ ਨੇ ਇਨਸਾਫ ਦੇਣ ਦੀ ਬਜਾਏ, ਉਸ ਗੱਲ ਦਾ ਲੋਕਾਂ 'ਚ ਜਵਾਬ ਦੇਣ ਦੀ ਬਜਾਏ, ਅੱਜ ਵੀ ਮੁੱਦਾ ਲਿਆ ਕੇ ਫਿਰ ਦੁਬਾਰੇ ਬੇਅਦਬੀਆਂ ਦੀ ਕਰਿਆ ਜਾ ਰਿਹਾ। ਅੱਜ ਵੀ ਇਹਨਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਦਿਖ ਰਿਹਾ, ਇਹਨਾਂ ਨੂੰ ਆਪਣੀ ਕੋਈ ਜਵਾਬਦੇਹੀ ਕਿਤੇ ਨਜ਼ਰ ਨਹੀਂ ਆ ਰਹੀ। ਦੂਜਾ, ਇਹਨਾਂ ਨੇ ਕਿਹਾ ਸੀ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਇਹਨੂੰ ਜੜੋਂ ਖਤਮ ਕਰ ਦੇਵਾਂਗੇ, ਪਰੰਤੂ ਅੱਜ ਵੀ ਪਿੰਡਾਂ ਦੇ ਵਿੱਚ ਸਾਡੇ ਮਾਵਾਂ ਦੇ ਪੁੱਤ, ਸਾਡੇ ਨੌਜਵਾਨ ਸਾਥੀ ਨਸ਼ੇ ਗੈਲ ਮਰ ਰਹੇ ਆ। ਇੱਕ ਛੋਟੀ ਜਿਹੀ ਘਟਨਾ ਮੇਰੇ ਹਲਕੇ ਦੇ ਵਿੱਚ ਪਿੰਡ ਮੀਆਂਪੁਰ ਚੰਗਰ, ਉੱਥੇ ਪਿਛਲੇ ਦਿਨੀ 20-22 ਸਾਲ ਦਾ ਮੁੰਡਾ ਇੱਕ ਨਸ਼ੇ ਦੀ ਓਵਰਡੋਜ਼ ਕਾਰਨ ਉਹਦੀ ਮੌਤ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਬਲਾਕ ਸੰਮਤੀ ਚੋਣਾਂ ਚੱਲਦੀਆਂ, ਇਹਨਾਂ ਦੇ ਕਿਸੇ ਨੁਮਾਇੰਦੇ ਦੀ ਹਿੰਮਤ ਨਹੀਂ ਪਈ ਉਸ ਪਿੰਡ ਦੇ ਚ ਆ ਕੇ ਵੋਟ ਮੰਗਣ ਵੀ ਕਿਸੇ ਤੋਂ ਵੋਟ ਮੰਗ ਲਈ ਜਾਵੇ। ਉਸ ਪਿੰਡ ਦੇ ਵਿੱਚ ਸਿਰਫ 8 ਵੋਟਾਂ ਆਮ ਆਦਮੀ ਪਾਰਟੀ ਨੂੰ ਪਈਆਂ। ਤੀਜੀ ਗੱਲ ਆਉਂਦੀ ਆ, ਇਹਨਾਂ ਨੇ ਕਿਹਾ ਸੀ ਵੀ ਅਸੀਂ ਪੰਜਾਬ ਨੂੰ ਕਰਪਸ਼ਨ ਫ੍ਰੀ ਕਰਕੇ ਕਰਜ਼ਾ ਮੁਕਤ ਕਰਾਂਗੇ। ਅੱਜ ਉਹ ਕਰਜ਼ਾ ਮੁਕਤ ਕਰਨਾ ਤਾਂ ਕਿੱਥੇ ਸੀ, ਤਕਰੀਬਨ 1.25 ਲੱਖ ਦੇ ਕਰੋੜ ਲਗਭਗ ਪੰਜਾਬ ਪਿਛਲੇ 4 ਸਾਲਾਂ 'ਚ ਇਹਨਾਂ ਨੇ ਕਰਜ਼ਾ ਚੜ੍ਹਾਤਾ। ਜਿਹਨੇ 1.25 ਲੱਖ ਕਰੋੜ ਦਾ ਕਰਜ਼ਾ ਲੈ ਲਿਆ ਹੋਵੇ, ਜਿਹਨੇ ਅੱਜ ਉਸ ਗੱਲ ਦਾ ਲੋਕਾਂ 'ਚ ਜਵਾਬ ਦੇਣਾ ਹੋਵੇ, ਅੱਜ ਉਹ 1200 ਕਰੋੜ ਦੇ ਬਜਟ ਵਾਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੋਲਕ ਦਾ ਹਿਸਾਬ ਮੰਗ ਰਿਹਾ। ਇਸ ਤੋਂ ਕੋਈ ਮਾੜੀ ਗੱਲ ਹੋ ਨਹੀਂ ਸਕਦੀ। ਇਹ ਕਹਿੰਦੇ ਸੀ ਵੀ ਪੰਜਾਬ ਦੇ ਵਿੱਚੋਂ ਮਾਈਨਿੰਗ ਮਾਫੀਆ ਕਰਕੇ ਲਗਭਗ 20-22 ਹਜ਼ਾਰ ਕਰੋੜ ਰੁਪਈਆ ਅਸੀਂ ਸਾਲ ਦਾ ਰੈਵਨਿਊ ਜਮ੍ਹਾਂ ਕਰਾਵਾਂਗੇ, ਜਿਹਦੇ ਮੁਤਾਬਕ ਤਕਰੀਬਨ ਤਕਰੀਬਨ 80,000 ਕਰੋੜ ਰੁਪਈਆ ਬਣਦਾ। ਉਹ 80,000 ਕਰੋੜ ਦਾ ਤੁਹਾਨੂੰ ਅੱਜ ਜਵਾਬ ਦੇਣਾ ਪਊਗਾ। ਤੁਸੀਂ ਉਲਟਾ ਪੰਜਾਬ ਨੂੰ ਮੁੜ ਮੁੜ ਕਰਜ਼ਈ ਕਰਤਾ।
ਹੁਣ ਪਰਖਾਲਵੀ ਸਾਹਿਬ।
ਬਹੁਤ ਸਾਰੀਆਂ ਗੱਲਾਂ ਜਿਹੜੀਆਂ ਪੰਜਾਬ ਸਰਕਾਰ ਪਿਛਲੇ ਸਮੇਂ ਦੌਰਾਨ ਜਿਹੜੀਆਂ 2022 ਤੋਂ ਪਹਿਲਾਂ, ਇਲੈਕਸ਼ਨ ਤੋਂ ਪਹਿਲਾਂ ਜਿਹੜੀਆਂ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਉਹਨਾਂ ਨੂੰ ਸਰਕਾਰ ਪੂਰਾ ਕਰਨ ਦੇ ਵਿੱਚ ਪੂਰੀ ਤਰ੍ਹਾਂ ਮੁਕੰਮਲ ਤੌਰ ਤੇ ਅਸਫਲ ਹੋਈ ਹੈ। ਆਪਣੀਆਂ ਗਲਤੀਆਂ ਨੂੰ, ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਵਾਸਤੇ ਅੱਜ ਪੰਜਾਬ ਦਾ ਜਿਹੜੇ ਹਾਲਾਤ ਹੈ, ਆਮ ਆਦਮੀ ਪਾਰਟੀ ਖਰਾਬ ਕਰਨ ਦੀਆਂ ਜਿਹੜੀਆਂ ਚਾਲਾਂ ਚੱਲ ਰਹੀਆਂ, ਜਿਸ ਨੂੰ ਪੰਜਾਬੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਨਗੇ, ਕਿਉਂਕਿ ਅਸੀਂ ਬੀਤੇ ਸਮੇਂ ਦੌਰਾਨ ਅੱਤਵਾਦ ਦਾ ਦੌਰ ਹੰਢਾਇਆ। ਇੱਥੇ ਬਹੁਤ ਸਾਰੇ ਸਾਡੇ ਨੌਜਵਾਨ ਬੱਚਿਆਂ ਦੀਆਂ ਜਿਹੜੀਆਂ ਸ਼ਹਾਦਤਾਂ ਹੋਈਆਂ, ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਸਾਡੀ ਜਵਾਨੀ ਦਾ ਜਿਹੜੀ ਨਸਲਕੁਸ਼ੀ ਕੀਤੀ ਗਈ। ਅੱਜ ਉਸ ਗੱਲਾਂ ਨੂੰ ਮੁੜ ਕੇ ਦੁਹਰਾਉਣ ਦੇ ਲਈ ਭਗਵੰਤ ਮਾਨ ਸਾਹਿਬ ਤੁਸੀਂ ਅੱਜ ਚਾਰਾਜੋਈ ਕਰ ਰਹੇ ਹੋ। ਮੈਂ ਤੁਹਾਨੂੰ ਦੱਸ ਦਿੰਦਾ ਕਿ ਵੱਡਿਆਂ ਮੱਲਾਂ ਮਾਰਨ ਵਾਲਿਆ ਸੁਣ, ਵੱਡੀਆਂ ਮੱਲਾਂ ਮਾਰਨ ਵਾਲਿਆ ਸੁਣ, ਨਿੱਕੀਆਂ ਖੁਸ਼ੀਆਂ ਐਦਾਂ ਨਹੀਂ ਰੋਲੀਦੀਆਂ, ਜ਼ਖਮ ਟਾਂਕੇ ਆਰਿਆਂ ਨਾਲ ਨਹੀਂ ਕੱਟੀਦੇ, ਧਰਮ ਕੰਡੇ ਤੇ ਕਦੇ ਲਾਲਚੀਆਂ ਨਹੀਂ ਤੋਲੀਦੀਆਂ। ਗੱਲ ਤਾਂ ਕਰਨੀ ਸੀ ਕਰਪਸ਼ਨ ਦੀ, ਗੱਲ ਤਾਂ ਕਰਨੀ ਸੀ ਰੁਜ਼ਗਾਰ ਦੀ, ਗੱਲ ਤਾਂ ਕਰਨੀ ਸੀ ਨਸ਼ੇ ਨੂੰ ਖਤਮ ਕਰਨ ਦੀ, ਗੱਲ ਤਾਂ ਕਰਨੀ ਸੀ ਪੰਜਾਬ ਦਾ ਇਨਫਰਾਸਟ੍ਰਕਚਰ ਪੈਦਾ ਕਰਨ ਦੀ, ਗੱਲ ਤਾਂ ਕਰਨੀ ਸੀ ਪੰਜਾਬ ਨੂੰ ਰੰਗਲਾ ਬਣਾਉਣ ਦੀ, ਗੱਲ ਤਾਂ ਹੋਣੀ ਚਾਹੀਦੀ ਸੀ ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆਉਣ ਦੀ। ਪਰ ਤੁਸੀਂ ਅੱਜ ਜਿਹੜਾ ਤੁਸੀਂ 48 ਘੰਟੇ ਦੇ ਵਿੱਚ ਇਸ ਗੱਲ ਦਾ ਵਾਅਦਾ ਕੀਤਾ ਸੀ ਪੰਜਾਬੀਆਂ ਦੇ ਨਾਲ, ਸਿੱਖਾਂ ਦੇ ਨਾਲ, ਕਿ ਅਸੀਂ ਬਹਿਬਲ ਕਲਾਂ, ਬਰਗਾੜੀ ਤੇ ਕੋਟਕਪੁਰਾ ਦੇ ਜਿੰਨੇ ਵੀ ਬੇਅਦਬੀ ਦੇ ਮਾਮਲੇ ਆ, ਉਹਨਾਂ ਦੇ ਵਿੱਚ 48 ਘੰਟੇ ਦੇ ਵਿੱਚ ਜਿਹੜੀ ਅਸੀਂ ਪੰਜਾਬੀਆਂ ਨੂੰ, ਸਿੱਖਾਂ ਨੂੰ ਇਨਸਾਫ ਦੇਵਾਂਗੇ। ਪਰ ਤੁਸੀਂ ਉਹ ਇਨਸਾਫ ਤਾਂ ਕਿੱਥੇ ਦੇਣਾ ਸੀ? ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਤੁਹਾਡੇ ਆਪਣੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਬੇਅਦਬੀਆਂ ਦੇ ਵਿੱਚ ਮੁਕੰਮਲ ਤੌਰ ਤੇ ਦੋਸ਼ੀ ਹੈ। ਤੁਹਾਡੀਆਂ ਆਪਣੀ ਪਾਰਟੀ ਦੇ ਵੱਡੇ ਵੱਡੇ ਕੈਬਨਿਟ ਮੰਤਰੀ ਤੇ ਲੀਡਰ ਉਹਨਾਂ ਨੂੰ ਬਚਾਉਣ ਵਾਸਤੇ, ਬੇਦੋਸ਼ੇ ਕਰਾਰ ਦਿਵਾਉਣ ਵਾਸਤੇ, ਜਿਵੇਂ ਸੋਹਾਣਾ ਸਾਹਿਬ ਨੇ ਦੱਸਿਆ ਕਿ ਉਹ ਕੇਸ ਲੜਦੇ ਰਹੇ ਆ। ਔਰ ਮੈਂ ਤੁਹਾਨੂੰ ਦੱਸਦਾ, ਹੁਣ ਤੁਹਾਨੂੰ ਜਿਹੜੀ ਤੁਹਾਡੀ ਪੇਸ਼ੀ ਹੈ ਉਹ 15 ਜਨਵਰੀ 2026 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵਿੱਚ ਹੋਣ ਜਾ ਰਹੀ ਹੈ। ਔਰ ਤੁਸੀਂ ਪਹਿਲਾ ਬਿਆਨ ਕੀ ਦਿੱਤਾ ਸੀ? ਤੁਸੀਂ ਕਿਹਾ ਸੀ ਕਿ ਮੈਂ ਨੰਗੇ ਪੈਰੀਂ ਉੱਥੇ ਅਕਾਲ ਤਖਤ ਸਾਹਿਬ ਦੇ ਉੱਤੇ ਹਾਜ਼ਰ ਹੋਵਾਂਗਾ, ਤੇ 2 ਦਿਨ ਬਾਅਦ ਤੁਸੀਂ ਬਿਆਨ ਦਿੰਦੇ ਹੋ ਕਿ ਮੈਨੂੰ ਤਾਂ ਜੀ ਲਾਈਵ ਕਰ ਦਿਓ, ਮੈਂ ਤਾਂ ਆਉਂਗਾ। ਇਹ ਤੁਹਾਡੀ ਸਟੇਜ ਨਹੀਂ ਹੈ ਮਾਨ ਸਾਹਿਬ, ਇਹ ਤੁਹਾਡੀ ਸਟੇਜ ਨਹੀਂ ਹੈ। ਜਿਵੇਂ ਤੁਸੀਂ ਦਿੱਲੀ ਦੇ ਧਾੜਵੀਆਂ ਨੂੰ, ਆਪਣੇ ਭਾਪੇ ਨੂੰ ਕੇਜਰੀਵਾਲ ਨੂੰ, ਮਨੀਸ਼ ਸਿਸੋਦੀਆ ਨੂੰ ਤੁਸੀਂ ਅੱਜ ਬਿਜਲੀ ਦੇ ਖੰਭਿਆਂ ਦੇ ਉੱਤੇ ਟੰਗਿਆ, ਅੱਜ ਤੁਸੀਂ ਸਰਕਾਰੀ ਦੀਵਾਰਾਂ ਦੇ ਉੱਤੇ ਟੰਗਿਆ, ਹਰ ਚੌਂਕ ਚੌਰਾਹੇ ਦੇ ਵਿੱਚ ਆਪਣੀਆਂ ਫੋਟੋਆਂ ਲਾ ਕੇ ਤੁਸੀਂ ਆਪਣੀ ਪਬਲਿਸਿਟੀ ਕਰਨਾ ਚਾਹੁੰਦੇ ਹੋ। ਅਕਾਲ ਤਖਤ ਸਾਹਿਬ ਨੂੰ ਤੁਸੀਂ ਜਵਾਬਦੇਹ ਆ, ਨਾ ਕਿ ਅਕਾਲ ਤਖਤ ਸਾਹਿਬ ਤੁਹਾਨੂੰ ਜਵਾਬਦੇਹ ਆ। ਤੁਸੀਂ ਗੱਲਾਂ ਕਰਦੇ ਹੋ ਕਿ ਮੈਨੂੰ ਲਾਈਵ ਦਿਖਾਓ, ਕਿਉਂਕਿ ਤੁਹਾਡਾ ਰਾਜ ਨਹੀਂ ਹੈ ਇਹ। ਅਕਾਲ ਤਖਤ ਸਾਡੀ ਸਰਵਉੱਚ ਸੰਸਥਾ, ਸਿੱਖਾਂ ਦੀ ਸਰਵਉੱਚ ਸੰਸਥਾ, ਜਿੱਥੇ ਹਰ ਇੱਕ ਪ੍ਰਾਣੀ ਦਾ ਜਿਹੜਾ ਨਤਮਸਤਕ ਹੁੰਦਾ ਹੈ, ਉਹਨੂੰ ਸਮਰਪਿਤ ਹੈ। ਔਰ ਤੁਸੀਂ ਉੱਥੇ ਸ਼ਰਤਾਂ ਰੱਖ ਰਹੇ ਹੋ ਜੀ ਮੈਨੂੰ ਲਾਈਵ ਦਿਖਾ ਦਿਓ, ਤੁਹਾਡੀ ਇੱਕ ਨਹੀਂ ਚੱਲਣੀ। ਔਰ ਤੁਸੀਂ ਬਿਲਕੁਲ ਆਪ ਇਸ ਮਾਮਲੇ ਦੇ ਵਿੱਚ ਦੋਸ਼ੀ ਹੋ, ਬੇਅਦਬੀਆਂ ਕਰਨ ਦੇ ਵੀ ਤੁਸੀਂ ਦੋਸ਼ੀ ਹੋ, ਕਿਉਂਕਿ ਇਹ ਉਹ ਤਖਤ ਹੈ ਜਿੱਥੇ ਮਹਾਰਾਜਾ ਰਣਜੀਤ ਸਿੰਘ ਵੀ ਤਖਤ ਦੇ ਉੱਤੇ ਹਾਜ਼ਰ ਹੋਏ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਉੱਥੇ ਨਿਮਾਣੇ ਸਿੱਖ ਵਜੋਂ ਹਾਜ਼ਰ ਹੋਏ ਆ, ਗਿਆਨੀ ਜੈਲ ਸਿੰਘ, ਬੂਟਾ ਸਿੰਘ ਜਿਹੜੇ ਹੋਮ ਮਿਨਿਸਟਰ ਸੀਗੇ, ਉਹ ਵੀ ਉੱਥੇ ਜਿਹੜੇ ਪੇਸ਼ ਹੋਏ ਆ, ਤੇ ਸਰਦਾਰ ਸੁਖਬੀਰ ਸਿੰਘ ਬਾਦਲ 2 ਦਸੰਬਰ 2024 ਨੂੰ ਜਦੋਂ ਆਦੇਸ਼ ਹੋਇਆ ਤਾਂ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਖੜ ਕੇ ਇੱਕ ਨਿਮਾਣੇ ਸਿੱਖ ਵਜੋਂ ਉਹਨਾਂ ਨੇ ਜਿਹੜੀ ਪੇਸ਼ ਹੋਏ ਆ। ਤੇ ਤੁਸੀਂ ਇੱਕ ਗੱਲ ਜ਼ਰੂਰ ਕਹਿੰਦੇ ਹੋ ਕਿ ਜਿਹੜੇ ਜਥੇਦਾਰ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜੇਬ ਦੇ ਵਿੱਚੋਂ ਨਿਕਲਦੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਡਾਕਟਰ ਚੀਮਾ ਉਸ 2 ਦਸੰਬਰ 2024 ਨੂੰ ਸੁਖਬੀਰ ਸਿੰਘ ਬਾਦਲ ਦੇ ਜਦੋਂ ਉਹ ਵਕੀਲ ਬਣਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਇੱਥੇ ਸਵਾਲ ਨਹੀਂ, ਜਵਾਬ ਨਹੀਂ, ਸਿਰਫ ਯੈਸ ਔਰ ਨੋ। ਤੇ ਉਸੇ ਪ੍ਰਥਾ ਨੂੰ, ਰਵਾਇਤ ਨੂੰ ਕਾਇਮ ਰੱਖਣ ਦੇ ਲਈ ਸਾਰਾ ਕੁਝ ਠੱਪ ਕਰਕੇ ਨਿਮਾਣੇ ਸਿੱਖ ਵਜੋਂ ਸਰਦਾਰ ਸੁਖਬੀਰ ਸਿੰਘ ਬਾਦਲ ਪੇਸ਼ ਹੋਏ ਤੇ ਉਹਨਾਂ ਨੇ ਕਿਹਾ ਕਿ ਚਾਹੇ ਪਾਰਟੀ ਦੀਆਂ ਗਲਤੀਆਂ ਸੀ, ਚਾਹੇ ਉਹ ਸਰਕਾਰ ਵੱਲੋਂ ਕਿਸੇ ਵੀ ਵੱਲੋਂ ਕੀਤੀਆਂ ਗਈਆਂ ਸੀ, ਉਹ ਸਾਰੀਆਂ ਮੈਂ ਆਪਣੀ ਝੋਲੀ ਦੇ ਵਿੱਚ ਪਾਉਣਾ। ਇਸ ਤੋਂ ਨਿਮਾਣਾ ਸਿੱਖ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਵੱਡਾ ਕੋਈ ਪੰਜਾਬ ਦੇ ਵਿੱਚ ਹੋ ਨਹੀਂ ਸਕਦਾ। ਤੇ ਤੁਸੀਂ ਅੱਜ ਸ਼ਰਤਾਂ ਲਗਾ ਰਹੇ ਹੋ ਤੇ ਅਕਾਲ ਤਖਤ ਸਾਹਿਬ ਤੁਹਾਨੂੰ ਜਵਾਬਦੇਹ ਹੈ। ਤੇ ਤੁਸੀਂ ਜਾਓ ਉੱਥੇ ਸਿੱਖ ਬਣ ਕੇ ਜਾਓ। ਔਰ ਜਿਹੜੀਆਂ ਤੁਸੀਂ ਕੁਕਰਮ ਕੀਤੇ ਆ, ਤੁਸੀਂ ਹਿਸਾਬ ਦੇਣਾ ਸੀ। ਤੁਸੀਂ ਲਾਈਵ ਜਿੰਨੇ ਤੁਸੀਂ 60,000 ਨੌਕਰੀਆਂ ਦਾ ਵਾਅਦਾ ਕਰਦੇ ਹੋ ਪੰਜਾਬੀਆਂ ਦੇ ਨਾਲ ਕਿ ਮੈਂ 60,000 ਨੌਕਰੀ ਦਿੱਤੀ, ਲਿਆਓ ਵਾਈਟ ਪੇਪਰ। ਤੁਸੀਂ ਕਹਿੰਦੇ ਇੰਨਾ ਨਸ਼ਾ ਛਡਾ ਤਿਆ, ਕੱਢੋ ਵਾਈਟ ਪੇਪਰ। ਤੁਸੀਂ ਅੱਜ ਪੰਜਾਬ ਦੇ ਵਿੱਚ ਜਦੋਂ ਬੱਚਾ ਜੰਮਦਾ ਹੈ, 1.25 ਲੱਖ ਦਾ ਕਰਜ਼ਾ ਆਪਣੇ ਸਿਰ ਦੇ ਉੱਤੇ ਲੈ ਕੇ ਜੰਮਦਾ। ਇਹ ਤੁਸੀਂ ਪੈਸਾ ਪੰਜਾਬੀਆਂ ਦੀ ਖੂਨ ਪਸੀਨੇ ਦੀ ਕਮਾਈ ਨੂੰ ਆਪਣੇ ਦਿੱਲੀ ਵਾਲੇ ਧਾੜਵੀਆਂ ਨੂੰ ਜਿਹੜਾ ਬਚਾਉਣ ਵਾਸਤੇ, ਉਹਨਾਂ ਨੂੰ ਨਚਾਉਣ ਵਾਸਤੇ, ਉਹਨਾਂ ਨੂੰ ਪ੍ਰਚਾਰ ਕਰਨ ਵਾਸਤੇ ਉਹਨਾਂ ਦੇ ਉੱਤੇ ਲਾ ਰਹੇ ਹੋ। ਇਹ ਮੰਦਭਾਗਾ ਗੱਲ ਹੈ। ਪੰਜਾਬੀ ਤੁਹਾਡੇ ਇੱਕ ਇੱਕ ਗੱਲ ਦਾ ਤੁਹਾਡੇ ਕੋਲੋਂ ਹਿਸਾਬ ਲੈਣਗੇ।
ਹਾਂਜੀ ਸਿੱਧੀ ਜੀ।
ਦੋ ਤੁਕ ਦੀ ਗੱਲ ਆ, 9 ਮਣ ਤੇਲ ਹੋਣਾ ਨਹੀਂ, ਰਾਧੇ ਨੇ ਨੱਚਣਾ ਨਹੀਂ। ਇਹਨਾਂ ਨੇ 2022 ਤੋਂ ਲੈ ਕੇ ਅੱਜ ਤੱਕ ਅਕਾਲੀ ਦਲ ਨੂੰ ਲੀਡਰਲੈਸ ਕਰਨੇ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਜਿਵੇਂ ਕਿ ਬਿਕਰਮ ਸਿੰਘ ਮਜੀਠੀਏ ਤੇ ਲਗਾਤਾਰ ਦੋਸ਼ ਲੱਗਦੇ ਰਹੇ, ਚਿੱਟੇ ਦੇ ਦੋਸ਼ ਲੱਗਦੇ ਰਹੇ। ਆਖਰ 'ਚ ਉਹ ਤੇ ਪਰਚਾ ਕੀ ਦਿੱਤਾ ਇਹਨਾਂ ਨੇ? ਆਮਦਨ ਤੋਂ ਵੱਧ ਜਾਇਦਾਦ ਦਾ। ਸੋ ਇਹ ਲੀਡਰਲੈਸ ਨਹੀਂ ਹੋਣਾ, ਅਕਾਲੀ ਦਲ ਦੀ ਇਸ ਤਰ੍ਹਾਂ ਹੀ ਚੜ੍ਹਤ ਰਹਿਣੀ ਆ। ਜਿਹੇ ਤੁਸੀਂ ਹੁਣ ਦੇਖ ਰਹੇ, 2 ਦਿਨ ਪਹਿਲਾਂ ਚੱਲੀ ਆ ਰਹੀ ਆ ਮੀਡੀਆ ਤੇ ਲਗਾਤਾਰ, ਇਹ ਸ਼ਰਾਬ ਪੀ ਕੇ ਪਹਿਲਾਂ ਗੁਰੂ ਨਾਨਕ ਦੇਵ ਜੀ, ਦਸਾਂ ਗੁਰੂਆਂ ਨੂੰ ਇਹ ਸ਼ਰਾਬ ਦੇ ਛਿੱਟੇ ਲਾ ਰਿਹਾ। ਉਸ ਤੋਂ ਬਾਅਦ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੇ ਫੋਟੋ ਦੇ ਉੱਤੇ ਇਹ ਪਹਿਲਾਂ ਪਿਸ਼ਾਬ ਕਰਨ ਦੀ ਇਹਨੇ ਕੋਸ਼ਿਸ਼ ਕਰੀ, ਜਦੋਂ ਇਹਨੂੰ ਪਿਸ਼ਾਬ ਨਹੀਂ ਆਇਆ ਫਿਰ ਇਹ ਦਾਰੂ ਦੇ ਛਿੱਟੇ ਲਾਉਣ ਲੱਗ ਗਿਆ। ਇਹੋ ਜਿਹਾ ਨਖਿੱਧ ਮੁੱਖ ਮੰਤਰੀ ਹੋਊਗਾ ਪੰਜਾਬ ਦਾ, ਇਹ ਪਹਿਲੀ ਵਾਰੀ ਅਸੀਂ ਦੇਖ ਰਹੇ ਹਾਂ। ਇਹ ਨਸ਼ੇ ਨੂੰ ਘਟਾਉਣਾ ਤਾਂ ਕੀ ਆ, ਨਸ਼ਾ ਅਰਸ਼ ਤੋਂ ਫਰਸ਼ਾਂ ਤੱਕ ਪਹੁੰਚ ਗਿਆ। ਅੱਜ ਕਿਸੇ ਪਿੰਡ 'ਚ ਚਲੇ ਜਾਓ, ਇਹਨਾਂ ਨੇ ਬੋਰਡ ਲਾਏ ਵੇ ਆ ਵੀ ਅਸਾਂ ਨਸ਼ਾ ਮੁਕਤ ਕਰ ਦਿਆਂਗੇ। ਕਿਸੇ ਫੋਨ ਤੇ ਫੋਨ ਕਰ ਲਓ, ਕੋਈ ਫੋਨ ਨਹੀਂ ਚੱਕਣਾ, ਕੋਈ ਕੁਝ ਨਹੀਂ ਕਰਨਾ ਇਹਨਾਂ ਨੇ। ਸੋ ਮਾਈਨਿੰਗ ਤੇ ਚਲੇ ਜਾਓ ਤੁਸੀਂ, ਸਾਰੇ ਕ੍ਰੈਸ਼ਰ ਤੇ, ਕੱਲੇ ਕੱਲੇ ਕ੍ਰੈਸ਼ਰ ਤੇ 1.5 ਤੋਂ 2 ਲੱਖ ਰੁਪਈਆ ਜਿਹੜਾ ਮੌਕੇ ਦਾ ਐਮਐਲਏ ਹੋਊਗਾ ਉੱਥੇ ਉਹਨੂੰ ਜਾ ਰਿਹਾ। ਸੋ ਮੇਰੀ ਇਹੀ ਬੇਨਤੀ ਆ, ਇਹੀ ਜਿਹੀ ਸਰਕਾਰਾਂ ਤੋਂ ਬਚੋ। ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ ਐਸੀ ਤਰ੍ਹਾਂ ਬੁਲੰਦ ਰਹਿਣਗੇ।
ਬਹੁਤ।